ਆਖਰੂ ਦਵਿੰਦਰ ਆਈ ਆ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੀ ਦਵਿੰਦਰ।
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਹਾਂ, ਸਿਹਤ ਤਾਂ ਠੀਕ ਠਾਕ ਆ, ਵਧੀਆ।
ਬੈਠੋ।
ਬੈਠੇ, ਤੁਸੀਂ ਸੁਣਾਓ ਆਪਣਾ।
ਹਾਂ, ਆਪਣੇ ਵੀ ਠੀਕ ਠਾਕ ਆ।
ਹੋਰ ਘਰ ਪਰਿਵਾਰ ਠੀਕ ਠਾਕ ਆ?
ਹਾਂਜੀ ਮਾਸੀ ਜੀ, ਸਭ ਠੀਕ ਆ।
ਅੱਛਾ, ਠੀਕ ਹੀ ਚਾਹੀਦਾ।
ਹਾਂ।
ਹੋਰ ਕਿੱਦਾਂ ਆਉਣੇ ਹੋਏ ਫਿਰ? ਤੂੰ ਤਾਂ ਕਦੀ ਆਈ ਨਹੀਂ ਸਾਡੇ।
ਮਾਸੀ ਜੀ ਤੁਹਾਨੂੰ ਵੀ ਪਤਾ ਵਾ, ਘਰਾਂ ਚੋਂ ਨਿਕਲਿਆ ਜਾਂਦਾ ਵਾ, ਆ ਹੋਰ ਹੀ ਨਹੀਂ ਖਲਾਰੇ ਮੁੱਕਦੇ। ਸਾਡੇ ਘਰ ਤੇ ਨਵਾਂ ਹੀ ਜੱਬ ਪਿਆ ਵਾ।
ਆਇਆ ਉਹ ਕਾਹਦਾ ਦਵਿੰਦਰ ਪੈ ਗਿਆ?
ਉਹ ਮਾਸੀ ਜੀ ਤੁਹਾਨੂੰ ਪਤਾ ਹੀ ਆ, ਨਿਆਣੇ ਤੇ ਅੱਜ ਕੱਲ੍ਹ ਆਪਣੇ ਨਹੀਂ ਸਾਂਭੇ ਜਾਂਦੇ ਤੇ ਬਗਾਨਿਆਂ ਦੀ ਰਾਖੀਆਂ ਕੌਣ ਕਰੇ। ਮੈਂ ਉਦੋਂ ਬਥੇਰਾ ਵੜਦੀ ਹਾਂ ਪ੍ਰੀਤ ਨੂੰ ਵੀ ਬਗਾਨੀ ਨਾ ਲਿਆ, ਜੇ ਲਿਆਂਦੀ ਆ ਨਾ ਤੇ ਥੋੜਾ ਬਹੁਤਾ ਧੀ ਪੁੱਤ ਤੇ ਕੰਟਰੋਲ ਕਰਨਾ ਚਾਹੀਦਾ।
ਹਾਂ। ਉਹ ਕਿਉਂ, ਕੀ ਗੱਲ ਹੋਈ ਆ?
ਦੱਸਦੀ ਆ, ਕਿਤੇ ਸੁਣ ਹੀ ਨਾ ਲਵੇ। ਤੇ ਮਾਸੀ ਜੀ ਕਿਤੇ ਗੱਲ ਨਾ ਕਰ ਦਿਓ ਨਨਾਣ ਮੇਰੀ ਕੋ, ਭਾਵੇਂ ਜਿੱਦਾਂ ਮਰਜ਼ੀ ਆ, ਘਰ ਜਾ ਕੇ ਮੁੜ ਕੇ ਆਖੂਗੀ ਮੇਰੀ ਸੱਸ ਨੂੰ ਦੱਸ ਕੇ ਆਈ ਆ। ਚੱਲ ਗੱਲਾਂ ਤੇ ਗੁੱਝੀਆਂ ਰਹਿੰਦੀਆਂ ਨਹੀਂ ਆ। ਉਹ ਕੁੜੀ ਜਿਹੜੀ ਲਿਆ ਕੇ ਪਾਲੀ ਆ, ਜਦੋਂ ਮੈਂ ਆਂਦੀ ਆ ਥੋੜਾ ਬਹੁਤਾ ਕੰਟਰੋਲ ਕਰੋ, ਉਹ ਤੇ ਕੀਤਾ ਨਹੀਂ ਇਹਨਾਂ ਨੇ।
ਅੱਛਾ।
ਜੀਨਾਂ ਜਿੱਦਾਂ ਦੀਆਂ ਪਾਟੀਆਂ ਗੋਡਿਆਂ ਤੋਂ ਕਾਲਜ ਘੱਲ ਦੇਣੀ। ਤੇ ਕੱਲ ਕਿਤੇ ਫੋਨ ਆਇਆ ਕਿਸੇ ਮੁੰਡੇ ਦਾ ਤੇ ਮੈਂ ਚੁੱਕ ਲਿਆ ਤੇ ਕੁੜੀ ਮੇਰੇ ਹੱਥ ਚੋਂ ਖੋਹ ਕੇ ਲੈ ਗਈ ਫੋਨ।
ਲੈ। ਅੱਛਾ।
ਜੇ ਮਾਸੀ ਜੀ ਇਹ ਕੁੜੀ ਦਾ ਸੀ ਤੇ ਉਹਨੂੰ ਚੁੱਕਣ ਦੀ ਲੋੜ ਹੀ ਨਹੀਂ, ਖਿੱਚਣ ਦੀ ਮੇਰੇ ਹੱਥ 'ਚ ਲੋੜ ਨਹੀਂ ਹੈ, ਮੁੰਡੇ ਦਾ ਹੀ।
ਆਹੋ।
ਤੇ ਜੇ ਮੈਂ ਦੱਸਤਾ ਤੇ ਕਿਤੇ ਘਰ ਚ ਰੌਲਾ, ਰੱਬ ਵੀ ਉੱਤਰ ਕੇ ਕਹਿ ਦੇ ਅਸੀਂ ਮੰਨੀਏ ਨਾ, ਸਾਡੀ ਧੀ ਸੁਥਰੀ ਆ, ਤੈਨੂੰ ਨਹੀਂ ਚੰਗੀ ਲੱਗਦੀ।
ਹੂੰ।
ਰਾਖੀਆਂ ਤੇ ਆਪਣੇ ਧੀਆਂ ਪੁੱਤਾਂ ਦੀਆਂ ਨਹੀਂ ਹੁੰਦੀਆਂ।
ਕੁੜੀ ਤੇ ਦਵਿੰਦਰ ਓਦਾਂ ਬੜੀ ਬੀਬੀ ਆ, ਬੈਠੀ ਕਿਤੇ ਥਾਂ ਨਹੀਂ ਦਿਖਾਉਂਦੀ, ਵੀ ਰਹਿ ਕੇ ਗਈ ਸਾਡੇ ਕੋਲ। ਤੇ ਓਦਾਂ ਇਹ ਜਿਹੜੀ ਮੰਡੀਰ ਵਾ ਨਾ, ਇਹ ਪੜ੍ਹਦੇ ਨਿਆਣੇ ਨੂੰ ਨਾ, ਬੱਚੇ ਨੂੰ ਪੜ੍ਹਨ ਨਹੀਂ ਦਿੰਦੀ।
ਉਹ ਤੇ ਮਾਸੀ ਜੀ ਤੁਹਾਡੀ ਗੱਲ ਸਹੀ ਆ ਵੀ ਮੰਡੀਰ ਚਲੋ ਨਹੀਂ ਪੜਨ ਦਿੰਦੀ, ਪਰ ਧੀ ਪੁੱਤ ਨੂੰ ਡੱਕਣਾ ਵੀ ਚਾਹੀਦਾ, ਢੰਗ ਸਵਾਦ ਦੇ ਕੱਪੜੇ ਪਾ ਕੇ ਘੱਲੋ। ਹੁਣ ਮੇਰਾ ਪੁੱਤ ਜਵਾਨ ਹੋਇਆ ਵਾ, ਕੱਲ ਨੂੰ ਕੋਈ ਉਹਨੇ ਉਂਗਲ ਕਰਤੀ ਵੀ ਆਹ ਤੇਰੀ ਭੈਣ ਆਹ ਲੱਛਣ ਕਰਦੀ ਫਿਰਦੀ, ਤੇ ਫਿਰ ਬਦਨਾਮੀ ਤੇ ਸਾਰਿਆਂ ਦੀ ਆ ਨਾ।
ਸਮਾਂ ਹੀ ਏਦਾਂ ਦਾ ਚੱਲਣ ਡਿਆ ਵਾ, ਨਿਆਣੇ ਆਖੇ ਵੀ ਨਹੀਂ ਲੱਗਦੇ, ਪਰ ਥੋੜਾ ਜਿਹਾ ਨਾ ਮਾਂ ਪਿਓ ਨੂੰ ਵੀ ਝਿੜਕਣਾ ਚਾਹੀਦਾ ਧੀ ਪੁੱਤ ਨੂੰ।
ਆਹੋ ਚਲੋ ਇਹ ਗੱਲਾਂ ਛੱਡੋ, ਮੈਨੂੰ ਤਾਂ ਜਦੋਂ ਜੋਬਨ ਨੇ ਦੱਸਿਆ ਵੀ ਇਹ ਠੀਕ ਨਹੀਂ ਭੈਣ, ਲੈ ਵੀ ਮੇਰੇ ਕੋ ਨਹੀਂ ਰਿਹਾ ਗਿਆ। ਮੈਂ ਤੇ ਆਖਿਆ, ਆਂਦਾ ਮੈਂ ਚੱਲਿਆ, ਮੈਂ ਕਿਹਾ ਨਹੀਂ ਮੈਨੂੰ ਜਾ ਲੈਣ ਦੇ, ਵੀ ਚੱਲ ਦੁੱਖ ਸੁੱਖ ਚ ਖਲੋਂਦੀ ਆ ਜਿੱਦਾਂ ਵੀ ਆ ਚਲੋ ਹਨਾ, ਵੀ ਆਉਂਦੀ ਸਾਥ ਦਿੰਦੀ ਸਾਡਾ। ਤੇ ਫਿਰ ਮੈਂ ਤਾਂ ਭੱਜੀ ਆਈ। ਤੇ ਮੇਰੇ ਕੋਲ ਨਹੀਂ ਓਦਾਂ ਰਿਹਾ ਜਾਂਦਾ, ਤੇ ਪਰ ਘਰ ਦੇ ਮੇਰੇ ਜਿਹੜੇ ਆ ਨਾ, ਉਹ ਮਿਲਣ ਵਰਤਣ ਵਾਲੇ ਹੈ ਨਹੀਂ ਕਿਸੇ ਨਾਲ। ਕਿਤੇ ਆਏ ਆ? ਸੁਣਿਆ ਵਾ ਕੁੜੀ ਨੂੰ ਲੈ ਕੇ ਗਾਂਹ ਗਈ ਆ, ਤੇ ਸੁਣਿਆ ਉਦੋਂ ਦਾ ਮਾਂ ਨੇ ਵੀ ਆ, ਧੀ ਦਾ ਦੁੱਖ ਹੋਵੇ ਤੇ ਕਿੱਦਾਂ ਨਹੀਂ ਆਇਆ ਜਾਂਦਾ।
ਕੁੜੀ ਦੀ ਉਮਰ ਤੇ ਕੁਛ ਵੀ ਨਹੀਂ, ਨਿਆਣੀ ਸਿਆਣੀ ਹੈਗੀ ਆ, ਵਾਧੇ ਘਾਟੇ ਹੋ ਹੀ ਜਾਂਦੇ ਆ।
ਆਹੋ ਉਹ ਤੇ ਗੱਲ ਹੈ। ਆ ਜਾ ਭੈਣ।
ਪਾਣੀ ਪੀਤਾ?
ਹਾਂਜੀ ਹਾਂਜੀ ਪੀਤਾ ਮਾਸੀ ਜੀ।
ਚਾਹ ਮੈਂ ਪਿਆਲਤੀ।
ਤੇ ਫੁਲਕਾ ਤਿਆਰ ਕਰਨਾ ਸੀ।
ਨਹੀਂ ਨਹੀਂ ਮਾਸੀ ਜੀ, ਫੁਲਕਾ ਨਹੀਂ ਖਾਣਾ, ਮੈਂ ਜਿਹੜੀ ਬੱਸੇ ਆਈ ਮੈਂ ਉਸੇ ਹੀ ਵਾਪਸ ਜਾਣਾ ਵਾ।
ਨਹੀਂ, ਮੈਂ ਬਣਾਉਣੀ ਆ ਰੋਟੀ।
ਨਹੀਂ ਨਹੀਂ, ਰੋਟੀ ਨਹੀਂ ਭੈਣ ਮੈਂ ਖਾਣੀ।
ਚੱਲ ਬਹੁਤ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਡੰਗਰਾਂ ਵੱਲ ਵੇਖ ਆਵਾਂ, ਤੇਰੇ ਕੋ ਪਾਣੀ ਡਾਉਣ ਵਾਲਾ ਸੀ ਡਾਵਾਂ ਵਾਂ।
ਚਲੋ ਕੋਈ ਨਹੀਂ ਡਾਲ।
ਰਹੋ ਹਾਨੀ, ਨਿੱਕਾ ਨਿੱਕਾ ਤੇ ਮੀਂਹ ਬਾਹਰ ਪੈਣ ਡਿਆ ਤੇ ਤੂੰ ਭਿੱਜਦੀ ਜਾਏਂਗੀ।
ਅੱਛਾ, ਰਹਿਣ ਨੂੰ ਤੂੰ ਮੈਨੂੰ ਭਾਵੇਂ 10 ਦਿਨ ਰੱਖ ਲਾ, ਤੇ ਇੱਕ ਜਿੱਦਾਂ ਦੇ ਤੇਰੇ ਘਰ ਦੇ ਆ ਨਾ, ਤੂਫਾਨ ਚੁੱਕ ਲੈਣਾ ਸਿਰ ਤੇ ਉਹਨਾਂ ਨੇ, ਉਹਨਾਂ ਦੇ ਰੱਬ ਚੁੱਕ ਲੈਣਾ ਵਾ ਵੀ ਉੱਥੇ ਰਹਿ ਕਿਉਂ ਪਈ ਆ।
ਨਹੀਂ, ਮੇਰੇ ਘਰ ਦੇ ਤੇ ਉਹ ਵਾ ਤੇ ਤੂੰ ਵੀ ਮੇਰੀ, ਤੇ ਤੇਰੇ ਨੀ ਕੁਛ ਲੱਗਦੇ?
ਉਹ ਲੱਗਦੇ ਤੇ ਹੈਗੇ ਆ, ਪਰ ਮੇਰੇ ਓਨੇ ਨਹੀਂ ਜਿੰਨੇ ਤੇਰੇ ਆ।
ਹਾਏ ਹਾਏ, ਏਦਾਂ ਦੀ ਰੁੱਖੀਆਂ ਗੱਲਾਂ ਕਿਉਂ ਕਰਨ ਡਈ ਆ?
ਆਹੋ। ਉਹ ਨਹੀਂ ਨਹੀਂ, ਰੁੱਖੀਆਂ ਕੀ ਕਰਨੀਆਂ ਵਾ, ਬਸ ਮੈਂ ਕਹਿੰਦੀ ਹਾਂ ਟਾਈਮ ਨਾਲ।
ਬਿੰਦਰੇ, ਆਪਣਾ ਨਾ ਸੁਭਾਅ ਬਦਲ, ਚੰਗੇ ਨਹੀਂ ਲੱਗੀਦਾ।
ਹਾਂ, ਮੇਰਾ ਤੇ ਬਦਲਿਆ ਹੀ ਆ, ਉਹ ਘਰਦਿਆਂ ਨੂੰ ਮਾੜਾ ਜਿਹਾ ਸਮਝਾਇਆ ਕਰ, ਉਹ ਬਦਲਣਾ।
ਬੀਬੀ ਨਾਲ ਤਾਂ ਨਹੀਂ ਕੋਈ ਗੱਲ ਕੀਤੀ?
ਨਾ ਨਾ, ਮੈਨੂੰ ਕੀ ਲੋੜ ਬੀਬੀ ਨਾਲ ਗੱਲ ਕਰਨ ਦੀ, ਉਹ ਤੇ ਓਦਾਂ ਪੁੱਛਣ ਡਈ ਸੀ, ਮੈਂ ਹੀ ਕਹਿਣ ਡਈ ਹਾਂ ਵੀ ਕੁੜੀ ਅਜੇ ਨਿਆਣੀ ਆ, ਕਿੰਨੀ ਕੁ ਉਮਰ ਹੋ ਗਈ? ਮੈਂ ਕਿਹਾ ਅਜੇ ਨਿਆਣੀ ਆ, ਇੰਨੀ ਵੀ ਕੀ ਆ। ਤੇ ਗਾੜੀਓਂ ਕਹਿਣ ਡਈ ਵੀ ਆਹੋ ਉਮਰ ਹਲੇ ਹਲਕੀ ਆ।
ਨਾ ਘਰਾਂ ਦੇ ਸੌ ਪੜਦੇ ਹੁੰਦੇ ਆ, ਸਹੁਰਿਆਂ ਦੇ ਤੇ ਪੇਕਿਆਂ 'ਚ ਕਿੰਨਾ ਫਰਕ ਹੁੰਦਾ ਵਾ। ਮੇਰੇ ਭਰਾ ਦੀ ਇੱਜ਼ਤ ਵਾ। ਤੇ
ਨਾ ਸਾਡੀ ਤੇ ਹੈ ਹੀ ਨਹੀਂ ਜਿਹੜਾ ਰਾਤ ਦਿਨ ਵੜਦੇ ਆ, ਨੀ ਇਹਨੂੰ ਸਾਂਭ ਲਾ, ਨੀ ਇਹਨੂੰ ਸਾਂਭ ਲਾ। ਉਦੋਂ ਤਾਂ ਕੋਈ ਇੱਥੇ ਦੇਖਦੇ ਨਹੀਂ ਆ।
ਨਹੀਂ, ਇਹੋ ਜਿਹੜੀ ਤੇਰੀ ਲੁਤਰੀ ਨਾ, ਇਹੋ ਜਿਹੜੀ ਤੇਰੀ ਵਾਈ ਜਾਨੀ ਇੱਥੋਂ ਦੇ, ਕੁਛ ਸੋਚਿਆ ਕਰ ਫੇਰ
ਹਾਂ, ਇਹੋ ਲੋ ਤੇਰੀ ਉਹ ਮੈਂ
ਤੂੰ ਵੇਖ
ਬੋਲਿਆ ਕਰ।
ਤਾਂ ਸਭ ਕੁਝ ਸੋਚਦੀ।
ਲੈ ਕਿੱਦਾਂ ਘਰ ਲੱਗਾ ਈ, ਮੀਂਹ ਵਰਦੇ ਦੀ ਚਲ ਗਈ ਆ।
ਬੀਜੀ, ਇਹੋ ਪੇਕੇ ਗਈ ਹੁੰਦੀ ਨਾ ਤੇ 4 ਦਿਨ ਉਥੋਂ ਨਿਕਲਣਾ ਨਹੀਂ ਸੀ। ਇੱਥੇ ਤਾਂ ਰੋਟੀ ਵੀ ਨਹੀਂ ਖਾਧੀ, ਮੀਂਹ ਚੋਣ ਭਿੱਜਦੀ ਗਈ ਹੋਣੀ ਆ।
ਨਹੀਂ ਚੱਲ ਕੋਈ ਨੀ,
ਕਿਹੜੀ ਮੰਨਣੀ ਉਹਨੇ, ਮੂੜ ਦੀ ਆ।
ਇਹੋ ਜਿਹੇ ਹਿਰਖ ਨਹੀਂ ਕਰੀਦੇ ਹੁੰਦੇ। ਤੂੰ ਠੇਚਲੀ ਸੀ ਨਾ ਤੇ ਤੇਰਾ ਪਤਾ ਲੈਣ ਆਈ, ਸੁਣ ਕੇ ਰਹਿਆ ਨਹੀਂ ਗਿਆ ਉਹਦੇ ਕੋਲ, ਝੱਟ ਆ ਗਈ ਵੇਖ ਲਾ।
ਪਤਾ ਪੁਤਾ ਮੇਰਾ ਕੀ ਲੈਣ ਆਉਣਾ ਸੀ ਉਹਨੇ, ਉਹ ਤਾਂ ਮੂੜ ਦੀ ਆ। ਆਂਦਾ ਹੋਣਾ ਜੋਬਨ ਵੀ ਮੈਂ ਜਾਣਾ ਵਾ, ਤੇ ਆਂਦੀ ਹੋਣੀ ਮੈਂ ਜਾਣਾ ਵਾ, ਤਾਂ ਆ ਗਈ ਆ। ਪਤਾ ਹੀ ਆ ਤੁਹਾਨੂੰ ਸੁਭਾਅ ਦਾ, ਤੁਹਾਡੇ ਕੋਲ ਕਿਹੜੀ ਗੱਲ ਲੁਕੀ ਕੋਈ।
ਤੇ ਨਾ ਮੈਂ ਹੋਰ ਇੱਕ ਨਿੱਕੀ ਜਿਹੀ ਗੱਲ ਜੀ ਕੰਨੀ ਮੇਰੇ ਪਈ ਸੀ, ਸੋਨੀਆ ਬਾਰੇ ਕਰਦੀ ਸੀ ਕੋਈ ਫੋਨ ਫੋਨ ਦੀ ਗੱਲ, ਕੀ ਗੱਲ ਚੱਲਣ ਡਈ ਆ?
ਸੋਨੀਆ ਦੇ ਫੋਨ ਦੀ ਗੱਲ?
ਆਹੋ।
ਐਵੇਂ ਆਪਣੀਆਂ ਮਾਰਦੀ ਬੀਜੀ, ਤੁਹਾਨੂੰ ਪਤਾ ਹੀ ਇਹਦੇ ਸੁਭਾਅ ਦਾ। ਜੇ ਕੋਈ ਗੱਲ ਹੁੰਦੀ ਤੇ ਘਰ ਦੇ ਮੇਰੇ ਨਾਲ ਕਰਦੇ ਨਾ ਗੱਲ। ਇਹ ਤੇ ਆਪਣੀਆਂ ਮਾਰਦੀ ਰਹਿੰਦੀ, ਇਹਨੇ ਜੇ ਗੱਲਾਂ ਢੱਕਣੀਆਂ ਹੋਣ ਤੇ ਫੇਰ। ਕੁੜੀ ਇੱਥੇ ਰਹਿ ਕੇ ਗਈ, ਤੁਹਾਨੂੰ ਲੱਗਦਾ ਵੀ ਕੁੜੀ ਇਦਾਂ ਦੀ ਹੋਊਗੀ?
ਕੁੜੀ ਤੇ ਮੈਨੂੰ ਬਹੁਤ ਬੀਬੀ ਲੱਗਦੀ ਆ, ਉਹ ਤੇ ਕਿਤੇ ਬੈਠੀ ਥਾਂ ਨਹੀਂ ਦਿਖਾਉਂਦੀ।
ਕੋਈ ਗੱਲ ਨਹੀਂ, ਇਦਾਂ ਦੀ ਗੱਲ ਹੋਊਗੀ ਨਾ ਕੋਈ ਤੇ ਉਹਨਾਂ ਮੈਨੂੰ ਫੋਨ ਕਰਕੇ ਦੱਸ ਦੇਣਾ ਵਾ।
ਤੂੰ ਉਹਨਾਂ ਦਾ ਫੋਨ ਜੋ ਉਡੀਕਣਾ ਵਾ ਤੇ ਆਪ ਹੀ ਫੋਨ ਲਾ ਕੇ ਤੇ ਗੱਲ ਕਰ ਲਾ।
ਇਦਾਂ ਹੀ ਕਰਦੀ ਆ, ਗੱਲ ਤੇ ਤੁਹਾਡੀ ਵੀ ਠੀਕ ਵਾ, ਓਦਾਂ ਵੀ ਮੇਰਾ ਧਿਆਨ ਵਿੱਚ ਇਹ ਰਹਿਣਾ ਵਾ। ਇਦਾਂ ਕਰਦੀ, ਫੋਨ ਲਾਉਂਦੀ ਆ।
ਹੈਲੋ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ?
ਠੀਕ ਠਾਕ, ਤੁਸੀਂ ਦੱਸੋ, ਪ੍ਰਾਹੁਣੀ ਘੱਲੀ ਸੀ?
ਪ੍ਰਾਹੁਣੀ ਤੋਰਤੀ ਹੈ ਨੂੰ।
ਤੋਰ ਦਿੱਤੀ?
ਹਾਂ।
ਇੰਨੀ ਛੇਤੀ?
ਤੇ
ਇੱਥੋਂ ਜਾਣ ਦੀ ਤੇ ਇੰਨੀ ਕਾਹਲੀ ਸੀ, ਕਹਿੰਦੀ ਮੈਂ ਨਨਾਣ ਦਾ ਪਤਾ ਲੈਣ ਅੱਜ ਹੀ ਜਾਣਾ ਵਾ, ਤੇ ਹੁਣ ਉੱਥੇ ਪੈਰ ਵੀ ਨਹੀਂ ਮੈਲੇ ਹੋਏ, ਮੁੜਦੇ ਪੈਰੀ ਆ ਵੀ ਗਈ ਆ। ਰੱਖਣਾ ਸੀ 2 ਦਿਨ।
ਰੱਖਣਾ ਕੀ ਸੀ, ਉਹ ਤੇ ਆਪਣੇ ਮਤਲਬ ਨੂੰ ਆਈ ਸੀ, ਢਿੱਡ ਹੌਲਾ ਕਰਨ ਆਈ ਸੀ ਤੇ ਹੋਰ ਮੇਰਾ ਥੋੜਾ ਪਤਾ ਲੈਣ ਆਈ ਸੀ ਉਹ।
ਢਿੱਡ ਹੌਲਾ ਕਰਨ ਆਈ, ਕੀ ਮਤਲਬ?
ਮਤਲਬ ਤੇ ਇਹੋ ਮੈਂ ਤੁਹਾਡੇ ਕੋਲੋਂ ਪੁੱਛਣਾ ਵੀ ਤੁਸੀਂ ਮੇਰੇ ਕੋਲ ਕਿਉਂ ਨਿੱਕੀ ਨਿੱਕੀ ਗੱਲਾਂ ਦਾ ਲੁਕਾ ਰੱਖਦੇ ਈ ਹੋ?
ਭੈਣ, ਮੈਨੂੰ ਸਮਝ ਨਹੀਂ ਆਉਂਦੀ, ਕੀ ਗੱਲ ਕਰਨ ਡਏ ਹੋ?
ਸੋਨੀਆ ਦੀ ਕੀ ਗੱਲ ਹੋਈ ਫੋਨ ਤੋਂ?
ਅੱਛਾ, ਇਹ ਵੀ ਗੱਲ ਕਰ ਆਈ ਆ ਉੱਥੇ?
ਗੱਲ ਪ੍ਰੀਤ ਮੇਰੇ ਨਾਲ ਨਹੀਂ ਕੀਤੀ, ਮੇਰੇ ਨਾਲ ਤੇ ਚੱਲ ਜਿਹੜੀ ਮਾੜੀ ਮੋਟੀ ਕੀਤੀ ਹੋਊਗੀ, ਬੀਜੀ ਨਾਲ ਗੱਲ ਕਰ ਗਈ ਆ ਇਹ।
ਹਾਏ ਮੈਂ ਮਰ ਜਾਂ। ਉਦਾਂ ਵੇਖ ਲਾ ਭੈਣ, ਹਰ ਵਾਰੀ ਤੁਸੀਂ ਕਹਿ ਦਿੰਦੇ ਹੋ ਕਿ ਚੱਲ ਤੂੰ ਸਿਆਣੀ ਬਣ। ਆ ਮੈਂ ਤਾਂ ਸਿਆਣੀ ਬਣਦੀ ਬਣਦੀ ਲੱਗਦਾ ਸ਼ਦੈਣ ਹੀ ਬਣ ਗਈ ਆ। ਅਕਲ ਹੈਗੀ ਆ ਇਹਨੂੰ, ਆਹ ਗੱਲਾਂ ਬਾਹਰ ਕਰਨ ਵਾਲੀਆਂ ਵਾ? ਨਾਲੇ ਉੱਥੇ ਕਿਹੜੀ ਏਡੀ ਵੱਡੀ ਗੱਲ ਹੋ ਗਈ ਵੀ ਜਿਹੜੀ ਤਾਮਲ ਤੋੜ ਛੇਤੀ ਨਾਲ ਤੈਨੂੰ ਦੱਸਣ ਗਈ ਆ ਇਹ।
ਉਹੋ ਤੇ ਮੈਂ ਕਹਿਣ ਡਈ, ਮੈਂ ਤਾਂ ਹੀ ਤੁਹਾਨੂੰ ਫੋਨ ਲਾਇਆ ਵਾ ਵੀ ਗੱਲ ਮੈਨੂੰ ਵੀ ਦੱਸ ਦਿਆ ਕਰੋ, ਇੱਥੇ ਨਾ ਸਾਰੀਆਂ ਰੱਖ ਛੱਡਿਆ ਕਰੋ। ਤੁਹਾਨੂੰ ਪਤਾ ਹੁਣ ਉਹ ਮੈਨੂੰ ਗੱਲ ਦੱਸਣ ਆਈ।
ਉਹ ਮੇਰੀ ਗੱਲ ਤੇ ਸੁਣੋ, ਤੁਹਾਡੇ ਕੋਲ ਕਦੀ ਕਿਸੇ ਗੱਲ ਦਾ ਓਹਲਾ ਪਰਦਾ ਰੱਖਿਆ ਵਾ? ਜੇ ਕੋਈ ਗੱਲ ਦੱਸਣ ਵਾਲੀ ਹੁੰਦੀ ਤੇ ਅਸੀਂ ਫੇਰ ਹੀ ਦੱਸਦੇ। ਉਹ ਸੋਨੀ ਦੇ ਫੋਨ ਤੇ ਇੱਕ ਦੋ ਦਿਨ ਕੋਈ ਫੋਨ ਆਇਆ ਵਾ ਤੇ ਇਸੇ ਗੱਲ ਨੂੰ ਉਹਨੇ ਇੰਨਾ ਘਰ ਦੇ ਵਿੱਚ ਵੀ ਚੁੱਕ ਦਿੱਤਾ। ਮੈਂ ਤੇ ਸਗੋਂ ਤੁਹਾਡੇ ਨਾਲ ਕੀਤੀ ਨਹੀਂ ਵੀ ਦੱਸ ਇਹੋ ਜਿਹੀਆਂ ਕੀ ਗੱਲਾਂ ਕਰਨੀਆਂ ਹੁੰਦੀਆਂ, ਇਹਨੇ ਕੋਈ ਚੰਨ ਚਾੜ੍ਹ ਦੇਣਾ ਵਾ, ਆਹ ਹੋ ਜਾਣਾ, ਉਹ ਹੋ ਜਾਣਾ। ਮੈਂ ਤੇ ਪਹਿਲਾਂ ਹੀ ਕਿਹਾ ਸੀ, ਬਗਾਨੀਆਂ ਧੀਆਂ ਦੀਆਂ ਰਾਖੀਆਂ ਨਹੀਂ ਹੁੰਦੀਆਂ। ਤੈਨੂੰ ਪਤਾ ਹੀ ਉਹਦੇ ਸੁਭਾਅ ਦਾ, ਜਿੱਦਾਂ ਕਰਦੀ ਹੁੰਦੀ। ਤੇ ਸਗੋਂ ਵੀਰ ਤੇਰੇ ਨੇ ਬੜਾ ਗੁੱਸਾ ਕੀਤਾ ਇਸ ਗੱਲ ਦਾ, ਉਹਨੇ ਸਗੋਂ ਝਾੜ ਵੀ ਦਿੱਤੀ ਸੀ ਫੜ ਕੇ।
ਅੱਛਾ।
ਵੀ ਰੱਬ ਵੀ ਥੱਲੇ ਉਤਰ ਕੇ ਆਣ ਕੇ ਕਵੇ ਨਾ ਵੀ ਮੇਰੀ ਧੀ ਕਿਸੇ ਗੱਲੋਂ ਮਾੜੀ ਤੇ ਮੈਂ ਤਾਂ ਵੀ ਨਹੀਂ ਮੰਨਦਾ। ਤੇ ਵੇਖ ਤੂੰ ਹੁਣ ਇਹਦੀਆਂ ਗੱਲਾਂ ਵੇਖ ਲਾ ਵੀ ਆਹ ਹੁਣ ਇਹਦੇ ਕੋਈ ਕੰਮ ਹੈਗੇ ਆ। ਇਸ ਹਿਸਾਬ ਤੇ ਸ਼ਾਮਾਂ ਨੂੰ ਗੁਰਦੁਆਰੇ ਜੋ ਜਾਂਦੀ ਆ ਨਾ, ਤੇ ਸਾਰੇ ਘਰ ਫਿਰ ਕੇ ਆਉਂਦੀ ਉਹ ਗਲੀ ਗਵਾਂਢ। ਇਹਨੇ ਤੇ ਗਲੀ ਗਲੀ ਮੇਰੀ ਧੀ ਨੂੰ ਭੰਡ ਦੇਣਾ ਵੀ ਇਹਨੂੰ ਕਿਸੇ ਮੁੰਡੇ ਦੇ ਫੋਨ ਆਉਂਦੇ ਆ। ਫਿਰ ਤੁਸੀਂ ਮੈਨੂੰ ਕਹਿ ਦਿੰਦੇ ਜੇ ਮੈਂ ਬੋਲਾਂ ਵੀ ਤੂੰ ਸਿਆਣੀ ਬਣ ਜਾ। ਆਹ ਹਿਸਾਬ ਮੈਂ ਕਿੰਨਾ ਕੁ ਚਿਰ ਸਿਆਣੀ ਬਣੀ ਜਾਵਾਂ? ਮੈਨੂੰ ਤਾਂ ਲੱਗਦਾ ਮੈਂ ਸ਼ਦੈਣ ਬਣ ਗਈ ਆ।
ਮੈਂ ਤੇ ਬਥੇਰਾ ਕਿਹਾ, ਮੈਂ ਕਿਹਾ ਵੀ ਉਹ ਹੁਣ ਕੀ ਬਗਾਨੀ ਥੋੜਾ ਵਾ, ਉਹ ਸਾਡੀ ਆਪਣੀ ਆ ਧੀ। ਤੇ
ਆਪਣੀ, ਇਹਨੂੰ ਸ਼ਰਮ ਨਾ ਆਈ ਗੱਲ ਕਰਨ ਲੱਗੀ ਨੂੰ? ਤੇਰੇ ਨਾਲ ਤੇ ਜੇ ਕਰਨੀ ਸੌ ਵਾਰੀ ਚੱਲ ਕਰ ਵੀ ਦਿੰਦੀ, ਤੇਰੀ ਸੱਸ ਨਾਲ ਗੱਲ ਕਰਨ ਦਾ ਕੋਈ ਹੱਕ ਹੈਗਾ ਸੀ? ਅਗਲੀ ਨੇ ਕਹਿਣਾ ਪਤਾ ਨਹੀਂ ਸੱਚ ਵਾ ਕਿ ਝੂਠ ਆ, ਪਤਾ ਨਹੀਂ ਕਿੰਨੀ ਕੁ ਗੱਲ ਹੋਈ ਹੋਣੀ ਉੱਥੇ। ਸ਼ਰੇਆਮ ਮੇਰੀ ਧੀ ਨੂੰ ਛੱਡਣ ਵਾਲੀ ਗੱਲ ਵਾ ਆ, ਇਹਦੇ ਨਾਲ ਦੋ ਹੱਥ ਮੈਨੂੰ ਕਰਨੇ ਹੀ ਪੈਣੇ ਆ। ਤੁਸੀਂ ਚੁੱਪ ਕੀਤੀ ਰਹਿ।
ਪ੍ਰੀਤ, ਮੇਰੀ ਗੱਲ ਸੁਣ। ਬੀਜੀ ਦੀ ਗੱਲ ਵਾ ਨਾ, ਤੈਨੂੰ ਪਤਾ ਵੀ ਅਸੀਂ ਇੱਕ ਦੂਜੇ ਲੁਕਾ ਨਹੀਂ ਰੱਖਦੇ ਹੁੰਦੇ, ਜਿਹੜੀ ਗੱਲ ਹੋਵੇ ਆਪਾਂ ਕਰ ਲੈਂਦੀਆਂ ਹੁੰਦੀਆਂ ਵਾ। ਉਹਨਾਂ ਨਹੀਂ ਕੋਈ ਵੀ ਏਦਾਂ ਦੀ ਕੀਤੀ, ਉਹਨਾਂ ਤੇ ਸਗੋਂ ਇਹਨੂੰ ਕਿਹਾ ਵਾ ਵੀ ਕੁੜੀ ਮਾੜੀ ਨਹੀਂ, ਕੁੜੀ ਚੰਗੀ ਆ ਤੇ ਦਵਿੰਦਰ ਏਦਾਂ ਦੀ ਗੱਲ ਨਹੀਂ ਏਦਾਂ ਕਰੀਦੀ ਹੁੰਦੀ। ਤੇ
ਭੈਣ, ਉਹਨੇ ਕੀ ਕਹਿਣਾ ਸੀ ਵਿਚਾਰੀ ਨੇ? ਗੱਲ ਤੇ ਇਹਦੀ ਵੇਖੋ ਤੁਸੀਂ ਵੀ ਇਹਨੇ ਗੱਲ ਕਰਨ ਦਾ ਏਦਾਂ ਫਰਜ਼ ਹੈਗਾ, ਹੱਕ ਬਣਦਾ, ਸੋਹਣੀ ਲੱਗਦੀ ਸੀ ਇਹ ਨਨਾਣ।
ਇਹ ਤੇ ਹੁਣ ਇਹਦਾ ਦਿਮਾਗ ਚਾਹੀਦਾ ਵਾ, ਹੁਣ ਘੋਲ ਕੇ ਕੀ ਪਾ ਦਈਏ ਇਹਦੇ ਦਿਮਾਗ ਜਿਹੜਾ ਸਹੀ ਹੋ ਜੇ।
ਇਹਦਾ ਦਿਮਾਗ ਜਿੱਦਾਂ ਸਹੀ ਹੋਣਾ ਨਾ, ਓਦਾਂ ਹੀ ਹੋਣਾ ਵਾ, ਏਦਾਂ ਨਹੀਂ ਹੋਣਾ।
ਚੱਲ ਹੁਣ ਤੂੰ ਇਹ
ਮੈਂ ਤੇ ਬਥੇਰਾ ਚਿਰ ਚੁੱਪ ਕੀਤੀ ਰਹੀ ਹਾਂ, ਪਰ ਮੈਨੂੰ ਜੋ ਮਰਜ਼ੀ ਕਹਿ ਲੈਂਦੀ ਸੀ ਉਹ ਗੱਲ ਵੱਖਰੀ। ਜਿੱਦਣ ਮੇਰੀ ਕੁੜੀ ਵਾਲੇ ਨੇ ਉਂਗਲ ਕੀਤੀ ਨਾ, ਉਂਗਲ ਤੋੜ ਕੇ ਰੱਖ ਦੇਣੀ ਮੈਂ ਇਹਨੂੰ, ਇੰਨਾ ਸੁਣਾ ਦੇ ਦਿਓ।
ਨਹੀਂ ਚੱਲ ਮੇਰੀ ਗੱਲ ਸੁਣ, ਬੀਜੀ ਨੂੰ ਨਾ ਦੱਸੀ ਤੇ ਨਾ ਪਿੰਦਰ ਸੋਹਣਾ ਅਜੇ ਕਰੀ ਗੱਲ।
ਗੱਲ ਕੀ ਸੁਣਾ ਭੈਣ, ਮੈਨੂੰ ਤੇ ਅੱਗ ਹੀ ਲੱਗ ਗਈ ਸੁਣ ਕੇ। ਇਹਨੂੰ ਅਕਲ ਆਉਣੀ ਨਹੀਂ ਸਾਰੀ ਉਮਰ।
ਨਹੀਂ ਅੱਗ ਤੇ ਮੈਨੂੰ ਵੀ ਲੱਗੀ ਇਹੋ ਤੇ ਮੈਂ ਆਖਣ ਡਈ ਵੀ ਮੈਨੂੰ ਵੀ ਕੁਛ ਦੱਸ ਦਿਆ ਕਰੋ। ਹੁਣ ਮੈਨੂੰ ਚੇਚੀ ਦੱਸਣ ਆਈ ਐ, ਇੱਥੇ ਢਿੱਡ ਫੋਲਣ ਆਈ ਸੀ ਤੇ ਮੈਂ ਤੇ ਬਥੇਰਾ ਕਿਹਾ ਵੀ ਦਵਿੰਦਰ ਹੁਣ ਸੁਭਾਅ ਬਦਲ ਆਪਣਾ, ਹੁਣ ਇਦਾਂ ਦਾ ਤੂੰ ਨਾ ਰੱਖ। ਉਹ ਗੱਲ ਨੂੰ ਮੰਨਦੀ ਨਹੀਂ।
ਇਹਨੇ ਨੀ ਬਦਲਣਾ ਸਾਰੀ ਉਮਰ। ਚੱਲ ਠੀਕ।
ਚੱਲ ਟੈਨਸ਼ਨ ਨਾ ਲਈ ਹੁਣ ਕੋਈ।
ਕੋਈ ਗੱਲ ਨਹੀਂ ਭੈਣ, ਟੈਨਸ਼ਨ ਕਾਹਦੀ ਆ। ਚਲੋ ਠੀਕ ਆ। ਹੱਦ ਹੀ ਹੋਈ ਦਵਿੰਦਰ ਵਾਲੀ ਵੀ ਓਦਾਂ। ਮੇਰੀ ਗੱਲ ਸੁਣੋ, ਮੈਂ ਵੀ ਆਖਾਂ ਵੀ ਦਵਿੰਦਰ ਦਾ ਇੰਨਾ ਦਿਮਾਗ ਵੀ ਭੈਣ ਠੀਕ ਨਹੀਂ ਸੁਣ ਕੇ ਤੇ ਉਸੇ ਵੇਲੇ ਭੱਜ ਗਈ। ਵੇਖ ਲਓ ਕੀ ਘਰ ਦੇ ਵਿੱਚ ਮਾੜੀ ਜੀ ਫੋਨ ਦੀ ਗੱਲ ਹੋਈ ਕੁੜੀ ਦੀ ਤੇ ਉੱਥੇ ਜਾ ਕੇ ਉਹਦੀ ਸੱਸ ਨਾਲ ਵੀ ਕਰ ਆਈ ਜੀ।
ਕਿਹੜੀ ਗੱਲ ਕਰਕੇ ਆਈ?
ਵੀ ਕੁੜੀ ਹੁਣ ਵਿਗੜ ਗਈ, ਹੱਥਾਂ ਚੋਂ ਨਿਕਲ ਗਈ ਆ, ਉਹਨੂੰ ਤੇ ਫੋਨ ਆਉਂਦੇ ਕਿਸੇ ਦੇ।
ਵੇਖ ਲੈ ਮਾਤਾ।
ਦਵਿੰਦਰ ਆਂਦੀ ਆ।
ਤੇ ਹੋਰ ਕੀ ਆ?
ਉੱਠਿਆ ਮੇਰੇ ਕੋਲ ਜਾਂਦਾ ਹੀ ਹੋਵੇ ਤੇ ਮੈਂ ਮੀਡੀਆ 'ਚ ਤੇਲ ਪਾਵਾਂ ਜਾ ਕੇ।
ਇਹਦੀਆਂ ਮੀਟਿੰਗਾਂ 'ਚ ਸਾਰੇ ਤੇਲ ਪਾਉਂਦੇ ਰਹਿੰਦੇ, ਪੈਂਦਾ ਕਿਸੇ ਕੋਲ ਵੀ ਨਹੀਂ ਆ, ਇਹ ਮੈਨੂੰ ਹੀ ਪਾਉਣਾ ਪੈਣਾ ਵਾ।
ਹੈਂ, ਆ ਆ ਗੱਲ ਕਰਨ ਵਾਲੀ ਆ?
ਮੈਂ ਤੇ ਕਿਹਾ ਭੈਣ ਨੂੰ ਨਾ।
ਉਹਨੂੰ ਸ਼ਰਮ ਨਹੀਂ ਆਉਂਦੀ?
ਮੈਂ ਗੱਲ ਦੱਸਾਂ, ਮੈਂ ਹੈਗਾ ਬੰਦਾ, ਮੈਂ ਬੋਲਦਾ ਚੰਗਾ ਨਹੀਂ ਲੱਗਦਾ ਇਹੋ ਜਿਹੀਆਂ ਗੱਲਾਂ। ਨਹੀਂ ਤਾਂ ਮੈਂ ਰੱਖਾਂ ਦੋ ਕੰਨਾਂ ਤੇ ਤੇ ਦੱਸਾਂ ਵੀ ਕਿਸੇ ਦੇ ਧੀ ਪੁੱਤ ਦੀ ਕਿੱਦਾਂ ਗੱਲ ਕਰੀਦੀ ਜਾ ਕੇ ਬਾਹਰ।
ਆ ਗਈ ਆ, ਕਰ ਆਈ ਢਿੱਡ ਹੌਲਾ।
ਉਹ ਮੇਰੇ ਨਾਲ
ਆਈ ਆ ਗਈ।
ਹੈਂ?
ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਤੇ ਬੰਦ ਕਰੀ ਦੀ?
ਹਾਏ ਹਾਏ, ਆਉਂਦੇ ਮੇਰੇ ਦੁਆਲੇ ਹੋ ਗਏ। ਮੈਂ ਇਹੋ ਜਿਹਾ ਕੀ ਕਰ ਰਹੀ? ਮੈਂ ਤੇ ਭੈਣ ਦਾ ਪਤਾ ਲੈਣ ਗਈ ਹਾਂ।
ਤੂੰ ਜਿੰਨਾ ਕੁ ਭੈਣ ਦਾ ਪਤਾ ਲੈਣ ਗਈ ਆ ਨਾ, ਪਤਾ ਸਾਨੂੰ, ਅੱਗੇ ਨਹੀਂ ਗਈ ਕਦੇ ਇੰਨੇ ਸਾਲਾਂ ਦੀ।
ਚੁਗਲੀਆਂ ਤਾਂ ਕਰੇ ਹੀ ਨਾ ਜਾ ਕੇ।
ਕੀ ਘਰ ਦੇ ਵਿੱਚ ਮਾੜੀ ਜਿਹੀ ਗੱਲ ਹੋਈ ਤੇ ਤੂੰ ਉੱਥੇ ਜਾ ਕੇ ਉਹਦੀ ਸੱਸ ਦੇ ਨਾਲ ਵੀ ਕਰ ਆਈ ਆ।
ਹਾਏ ਨੀ ਲੱਲਾ ਨੀ, ਅੱਜ ਕੱਲ ਦੇ ਰਿਸ਼ਤੇਦਾਰਾਂ 'ਚ ਜਾਣ ਦਾ ਜ਼ਮਾਨਾ ਹੀ ਨਹੀਂ ਆ। ਕੁੜੇ ਹਾਏ ਨੀ, ਭੈਣ ਨੇ ਗੱਲ ਦਾ ਪਤੰਗੜ ਕਿਤੇ, ਮੈਂ ਤੇ ਇਹੋ ਜਿਹੀ ਗੱਲ ਕੀਤੀ ਨੀ। ਆਪਣੀ ਘਰ ਦੀ ਧੀ ਦੀ ਗੱਲ ਕਰਨੀ ਸੀ ਉੱਥੇ ਮੈਂ ਗੱਲਾਂ ਕਰਨ ਗਈ ਆ, ਮੈਂ ਤੇ ਉਹਦਾ ਪਤਾ ਲੈਣ ਗਈ ਹਾਂ।
ਚਪੇੜ ਨਾ ਖਾਈ ਮੇਰੇ ਕੋ ਕੰਨਾਂ ਤੇ।
ਕੁੱਟ ਨਾ ਖਾਲੀ।
ਝੂਠ ਕਿੰਨਾ ਮਾਰਦੀ ਆ।
ਓਏ ਨਾ ਪਾ ਹਾਥੀ ਨਾ ਪਾਓ।
ਆਹੋ ਆਹੋ,
ਭੈਣ ਨੂੰ ਕਹਿੰਦੇ ਆ, ਭੈਣ ਨੇ ਝੂਠ ਬੋਲਣਾ।
ਉਹ ਤੇ ਅੱਗੇ ਨਹੀਂ ਚਾਹੁੰਦੀ ਵੀ ਰਲ ਕੇ ਰਹਿਣ। ਮੈਂ ਉਹਨੂੰ ਕੀ ਕਿਹਾ ਭੈਣ ਨੂੰ?
ਆਹੋ, ਉਹਨੇ ਤੇ ਤੇਰੇ ਮੁਰੱਬੇ ਸਾਹਮਣੇ ਮਗਰ।
ਤੇਰੇ ਦਾ ਹੁਣ ਵਿਸ਼ਵਾਸ ਨਹੀਂ ਗਾ।
ਤੂੰ ਗੱਲ ਕਰਕੇ ਆਈ ਨਾ,
ਤੂੰ ਕੀਤੀ ਕਿਉਂ?
ਲੈ
ਉਹਦੀ ਸੱਸ ਨਾਲ ਵੀ ਕੀਤੀ, ਉਹਦੇ ਨਾਲ ਵੀ ਕੀਤੀ।
ਉਹ ਲੈ, ਮੈਂ ਤੇ ਓਦਾਂ ਮਾੜਾ ਜਿਹਾ ਕਿਹਾ, ਗੱਲ ਚੱਲਣ ਡਈ ਵੀ ਕੁੜੀ ਦੀ।
ਮੈਨੂੰ ਪਤਾ ਮਾੜਾ ਜਿਹਾ ਜਿੱਦਾਂ ਕਿਹਾ ਵਾ, ਚੁੱਪ ਹੀ ਕੀਤੀ ਰਹਿ, ਠੀਕ ਆ?
ਅਗਲਿਆਂ ਨੇ ਵਲ ਦਾ ਵਲਿੰਗ ਬਣਾ ਲਿਆ, ਗੱਲ ਦਾ ਕਲਿਆਣ ਬਣਾ ਲਿਆ ਵਾ।
ਮੇਰੀ ਸੁਣ ਲਓ ਗੱਲ, ਅੱਜ ਤੱਕ ਮੈਨੂੰ ਜੋ ਮਰਜ਼ੀ ਕਹਿੰਦੀ ਰਹੀ ਤੇ ਗੱਲ ਹੋਰ ਹੀ ਕੁੜੀਆਂ ਦੇ ਬਾਰੇ ਕੋਈ ਵੀ ਗੱਲ ਕੀਤੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਕੁੜੀ ਨੂੰ ਨੀ ਕਹਿਣ ਦੇਣਾ। ਆਹੋ,
ਆ ਵੇਖ ਲਓ, ਸੁਣ ਜੋ, ਭਲਮਾਨਸੀ ਦਾ ਜ਼ਮਾਨਾ ਹੀ ਨਹੀਂ। ਅੱਗ ਲੱਗਣਾ ਇੱਕ ਪਤਾ ਲੈ ਕੇ ਆਈ ਆ, ਪਾਣੀ ਨਾ ਧਾਣੀ ਆਉਂਦੇ ਕੁੱਤੇ ਖਾਣੀ ਕਿੱਦਾਂ ਮੈਨੂੰ ਪੈ ਗਏ।
ਤੂੰ ਜਾ ਹਾਂ ਪਤਾ ਲੈਣ, 100 ਵਾਰੀ ਜਾ ਹਾਂ। ਤੇਰਾ ਕੀ ਮਤਲਬ ਜਾ ਕੇ ਉੱਥੇ ਘਰ ਦੇ ਵਿੱਚ ਮਾੜੀ ਜਿਹੀ ਗੱਲ ਹੋਈ ਤੇ ਇਹ
ਚੁਗਲੀਆਂ ਕਰਨ ਜਾ ਕੇ ਕੁੜੀਆਂ ਦੀਆਂ।
ਮੈਂ ਗੱਲ ਦੱਸਾਂ, ਮੈਂ ਬੋਲਦਾ ਚੰਗਾ ਨਹੀਂ ਲੱਗਦਾ ਦਵਿੰਦਰ, ਫਿਰ ਤੈਨੂੰ ਆਉਣਾ ਗੁੱਸਾ।
ਗੱਲ ਕਰਨ ਦਾ? ਤੇਰੀ ਕੋਲ ਲੱਗਦੀ ਨਹੀਂ।
ਤੇਰੀ ਜਿਹੜੀ ਛਿੱਤਰ ਪਰੇਡ ਉਦੋਂ ਹੋਈ ਆ ਨਾ, ਮੈਂ ਕਹਿੰਦਾ ਚੰਗੀ ਹੋਈ ਆ।
ਆਹੋ, ਤੁਸੀਂ ਤੇ ਖੁਸ਼ ਹੋਣੇ ਆ, ਤੁਸੀਂ ਤਾਂ ਖੁਸ਼ ਹੋਣੇ ਆ।
ਹੱਦ ਹੀ ਹੋਈ ਤੇਰੇ ਵਾਲੀ।
ਛਿੱਤਰ ਪਰੇਡ ਹੋਵੇ।
ਘੱਟ ਹੋਈ ਆ, ਮੈਂ ਕਹਿੰਦੀ ਘੱਟ
ਖੁਸ਼ ਹੋਣੇ।
ਹਾਂ,
ਹੋਈ ਆ, ਹੋਣੀ ਚਾਹੀਦੀ ਆ ਜੇ।
ਨਹੀਂ ਜਾ ਨੀ ਭੈਣਾ, ਮੈਂ ਨੀ ਗੱਲ ਕੀਤੀ, ਜਾ ਕੇ ਤੈਨੂੰ ਪੁੱਛ ਲੈ। ਅੱਜ ਕਰਾ ਮੇਰੀ ਫੋਨ ਤੇ ਗੱਲ ਤੇ ਮੈਂ ਖਿੱਚਾਂ ਕੰਨ। ਆਹੋ, ਵੱਡੀ ਆਈ ਆ, ਅਜੇ ਮੈਂ ਘਰ ਪਹੁੰਚੀ ਨਹੀਂ ਤੇ ਲੂਤੀ ਪਹਿਲਾਂ ਕੰਨ 'ਚ ਦੂੰਦਣਾ ਵਜਾਤਾ ਇਹਨੇ।
ਤੇ ਆ ਜਾਣਾ ਉਹਨੇ, ਕਰ ਲਈ ਆਉਂਦੀ ਵੇਖੀ। ਲੂਤੀ ਲਾਉਣ ਵਾਲੀ ਕਿਹੜੀ ਗੱਲ, ਤੂੰ ਦੱਸ ਕੇ ਆਈ, ਉਹ ਕਹਿੰਦੀ ਅਗਲੀ ਨੂੰ ਹੋਣਾ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋਈ ਘਰ ਦੇ
ਕਰਦੀ ਹਾਂ ਨੀ ਮੈਂ ਫੋਨ।
ਆਹ
ਵਿੱਚ।
ਨਹੀਂ ਇਹਨੇ ਵਾਰੇ ਆਉਣ ਦੇਣਾ ਵਾ।
ਨਹੀਂ ਉਹ ਤੇ ਜਿੱਦਾਂ ਦੀ ਮਾਂ ਤੇ ਉਦਾਂ ਦੀ ਧੀ ਆ, ਉਹ ਤੇਰੇ ਨੂੰ ਚਾਰ ਰਤੀਆਂ ਵੱਧ ਵਾ, ਜਿਹੜੀ ਗੱਲ ਆ ਸਿੱਧੀ।
ਤੇ ਤੂੰ ਤੇ ਤੇਰੀ ਮਾਂ ਹੀ ਪੱਧਰੀਆਂ ਵਾ ਦੋਵੇਂ
ਤੂੰ ਮੂੰਹ ਨੂੰ ਲਗਾਮ ਦੇ। ਹਾਂ,
ਨਹੀਂ, ਅਸੀਂ ਤੇ ਪੱਧਰੇ ਹੀ ਆ।
ਬਸ ਹਨਾ,
ਹਾਂ, ਮੇਰੇ ਮਾਪੇ ਪੇਕਿਆਂ ਨਾਲ ਦਾ ਨੀ ਕੋਈ ਹੈਗਾ, ਤੁਹਾਨੂੰ ਮੈਂ ਦੱਸਦਾ।
ਤੇਰੇ ਨਾਲ ਦਾ ਕੋਈ ਜੰਮੇ ਨਾ ਹੋਊਗੇ ਜਿੱਦਾਂ ਦੀ ਤੂੰ ਹੈਗੀ ਆ।
ਓਏ ਨਾ ਬੋਲੋ, ਉਹ ਕਹਿੰਦੇ ਨੇ ਚਿੱਕੜ ਵਿੱਚ ਕਹਿੰਦੇ ਨੇ ਮਾਰਿਆ ਵੱਟਾ ਸਿੱਟੇ ਆਪਣੇ ਪੈਣੇ, ਉਹਨੇ ਬੰਦ ਹੋਣਾ।
ਤੇ ਕਿੰਨਾ ਕੁ ਚਿਰ ਨਾ ਮੋੜਾਂਗੇ, ਇਹਨੇ ਤਾਂ ਕੁੜੀ ਨੂੰ ਗਲੀ ਗਲੀ ਭਾਂਡੇ ਦੇਣਾ ਪਿੰਡ ਦੀ, ਕਿੰਨਾ ਕੁ ਚਿਰ ਚੁੱਪ ਕੀਤੇ ਰਵਾਂਗੇ?
ਉਹ ਮੈਂ ਕਹਿੰਦਾ ਜੋਬਨ ਨੂੰ ਇਹਦਾ ਕਰ ਇਲਾਜ ਫੇਰ ਇੱਕ ਵਾਰੀ,
ਤੇ ਕਹੋ ਫਿਰ ਕਹਿਣਾ ਕਦੋਂ, ਹੱਦ ਹੋ ਗਈ ਸਾਰੀ ਉਮਰ ਤੇ ਮੈਨੂੰ ਕਹਿੰਦੀ ਰਹੀ ਤੇ ਬੀਜੀ ਨੇ ਕਹਿ ਦੇਣਾ ਕੋਈ ਨੀ ਤੂੰ ਸਿਆਣੀ ਬਣ ਜਾ, ਤੂੰ ਸਿਆਣੀ ਬਣ ਜਾ, ਮੈਂ ਬਥੇਰੀ
ਦਿਮਾਗ ਖਰਾਬ ਕੀਤਾ ਵਾ।
ਨਹੀਂ ਮੈਂ ਭੈਣਾ ਕਲਾ ਤੋਂ
ਸਿਆਣੀ ਬਣੀ ਆ।
ਨਹੀਂ ਨਹੀਂ, ਵੇਖੋ ਘਰ ਵਿੱਚ ਹੀ ਦੁਸ਼ਮਣ ਪੈਦਾ ਹੋ ਗਿਆ, ਬਾਹਰ ਦੇ ਲੋਕ ਗੱਲ
ਡਰਦੀ ਆ ਵੀ ਘਰ ਚ ਕਲਾ ਨਾ ਪਵੇ।
ਅਜੇ ਤੇ ਕੋਈ ਗੱਲ ਹੋਈ ਵੀ ਨਹੀਂ ਆ, ਰੱਬ ਨਾ ਕਰੇ ਕੋਈ ਗਲਤੀ ਪੁੱਤ ਦੀ ਹੋ ਜੇ, ਕੋਈ ਢੱਕਣ ਢੱਕਣਾ ਪਏ,
ਕਰਨ ਕਰ। ਹਾਂ
ਹਾਂ,
ਕਿਤੇ ਪਰਦਾ ਪਾਉਣਾ ਪਏ ਤੇ ਫੇਰ
ਨਹੀਂ ਇਹੋ ਜਿਹੀਆਂ ਨਹੀਂ ਕਰਦੀਆਂ ਹੁੰਦੀਆਂ, ਇਹੋ ਜਿਹੀਆਂ ਬਥੇਰੀਆਂ ਤੂੰ ਆ ਵੇਖਣ ਆਈਆਂ। ਤੂੰ ਤਾਂ ਵਿਸ਼ਵਾਸ ਨਾ ਕਰਿਆ ਕਰੋ ਇਹਦੇ ਤੇ,
ਹੱਦ ਹੀ ਹੋਈ ਆ। ਜੋਬਨ ਨਾਲ ਗੱਲ ਕਰੋ ਵੀ, ਮੈਂ ਇਹ ਗੱਲ ਬਿਲਕੁਲ ਨਹੀਂ ਜੇ ਬਰਦਾਸ਼ਤ ਕਰਨੀ। ਮੇਰੀ ਗੱਲ ਹੋ ਰਹੀ, ਮੈਂ ਸਾਰੀ ਉਮਰ ਬਥੇਰੀਆਂ ਕੰਮ ਕਰਵਾਈਆਂ ਵਾ।
ਕੋਈ ਹਾਮੀ ਨਾ ਭਰੇਗੀ ਜੋ ਬਨੂੰ ਕਹੋ ਆ ਕੇ।
ਮਾਤਾ ਹਾਮੀ ਕੀ ਭਰਨੀ ਆ, ਮੈਨੂੰ ਤੇ ਉਸ ਗੱਲ ਦਾ ਡਰ ਆਉਣ ਡਿਆ ਵਾ ਵੀ ਜਿੱਦਾਂ ਇਹ ਬੋਲਦੀ ਆ,
ਮੈਂ ਤੇ ਕਹਿੰਦੀ ਇਹਦੀ ਮਾਂ ਨੂੰ ਸੱਦੋ, ਉਦੋਂ ਘਰ ਬਹਿ ਕੇ ਕਹਿ ਗਈ ਸੀ ਨਾ ਵੀ ਮੇਰੇ ਕੋਲ ਕੜਾ ਖਾਧਾ ਗਿਆ, ਕੋਈ ਨਹੀਂ ਮੈਂ ਬਣਾ ਦੂੰਗੀ। ਅਸੀਂ ਉਹਦੀ ਸੁਣੀ ਨਾ, ਕੋਈ ਇਤਰਾਜ਼ ਨਹੀਂ ਨਾ ਕੀਤਾ। ਉਹਨੂੰ ਹੁਣ ਸੱਦ ਕੇ ਦੱਸੋ ਜਰਾ।
ਸਹੀ ਗੱਲ ਵਾ।
ਉਹਨੂੰ ਕਿਹੜੀ ਆਬਾਦੀ ਆ, ਕਿੱਦਾਂ ਬੋਲਦੀ ਉਦਣ। ਇਹ ਤੇ ਉਹਨੂੰ ਵੀ ਅੱਗੇ ਲਾਇਆ ਇਹਨੇ। ਐ ਹਾਲੇ ਨਾ ਘਰ ਦਾ ਕੁਛ ਨਹੀਂ ਬਣਨਾ, ਇਹ ਤਾਂ ਹੁਣ ਘਰ ਦਾ ਮਾਹੌਲ ਦਿਨੋਂ ਦਿਨ ਗਰਮ ਹੁੰਦਾ ਰਹਿਣਾ, ਖਰਾਬ ਹੁੰਦਾ ਰਹਿਣਾ ਵਾ।
ਖਰਾਬ ਹੁੰਦਾ ਵਾ ਕਿ ਮੈਂ ਆਪ ਸੋਚਣ ਦੀ ਵੀ ਕੀ ਬਣ ਗਿਆ ਘਰ ਦੇ ਨਾਲ।
ਆਹ ਰਹਿਣਾ ਮੁਸ਼ਕਲ ਹੋਇਆ ਘਰ ਵਿੱਚ। ਘਰ ਦੇ ਜਾਂਦੇ ਨੇ ਨਾ,
ਘਰ ਦੀ ਲੰਕਾ
ਖੇਤ ਦੀ, ਆਪਣੇ ਖੇਤ ਦੀ ਵਾੜ ਜਿਹੜੀ ਖੇਤ ਨੂੰ ਖਾਣ ਲੱਗ ਜੇ ਨਾ ਜਦੋਂ, ਉਦੋਂ ਨਹੀਂ ਭਲਾ ਹੁੰਦਾ ਹੁੰਦਾ। ਹਾਂ,
ਉਹ ਮੈਂ ਲੈ ਆਵਾਂ ਦਵਿੰਦਰ ਨੂੰ, ਬਾਰਿਸ਼ ਪੈਣ ਡਈ ਆ ਤੇ ਆ ਗਈ ਹੋਣੀ ਬੱਸ, ਆ ਗਈ ਹੋਣੀ ਇੱਥੇ।
ਓਏ ਆ ਗਈ ਆ ਦਵਿੰਦਰ, ਤੈਨੂੰ ਕੁਛ ਪਤਾ ਹੀ ਨਹੀਂ ਆ, ਨਾਲੇ ਚੰਦ ਵੀ ਚੜਾ ਕੇ ਆ ਗਈ ਆ।
ਕੀ ਚੰਦ ਚੜਾਇਆ ਉਹਨੇ?
ਤੈਨੂੰ ਨਹੀਂ ਪਤਾ ਏਦਾਂ ਕਰਦੀ ਹੁੰਦੀ ਉਹ, ਜੋ ਘਰ ਦੀਆਂ ਹੋਈਆਂ ਬੀਤੀਆਂ ਗੱਲਾਂ, ਕੁੜੀ ਬਾਰੇ ਪਤਾ ਨਹੀਂ ਕੀ ਕੀ ਦੱਸ ਕੇ ਆ ਗਈ, ਫੋਨ ਆਉਂਦੇ ਫਲਾਣ ਢੰਗ, ਉਹ ਨਹੀਂ ਸੁਧਰਨੀ, ਤੇਰੇ ਕੋਲ ਨਹੀਂ ਸੁਧਰੀ ਅਜੇ ਤੱਕ।
ਨਹੀਂ ਜਾਣਾ ਤੇ ਮੈਂ ਹੀ ਉੱਕੋ ਤੇ ਮੈਨੂੰ ਆਂਹਦੀ ਮੈਂ ਜਾਣਾ।
ਤੂੰ ਕਿਉਂ ਜਾਣਾ ਵਾ? ਉਹਨੂੰ ਤੂੰ ਭੇਜਤਾ ਆਪਣੇ ਕੋਲੋਂ, ਤੂੰ ਲਾਤਾ। ਮੈਂ ਜਾਣਾ ਸੀ, ਭੈਣ ਦਾ ਪਤਾ ਨਹੀਂ ਲੈਣ ਗਈ ਉਹ, ਚਾਹੇ ਢਿੱਡ ਹੌਲਾ ਕਰਨ ਗਈ ਉਹ।
ਆਏ ਹਾਏ ਨੀ, ਵਰਦੇ ਮੀਂਹ ਚ ਇਹਦਾ ਪਤਾ ਲੈਣ ਗਈ ਸਗਾਤ ਦਾ। ਮੈਂ ਸੋਚਿਆ ਚੱਲ ਨਨਾਣ ਆ, ਚੰਗਾ ਹੋਇਆ, ਇਹੋ ਜਿਹਨੂੰ ਪਿਆਰ ਕੀ ਇਹਨੂੰ ਕੀ ਦੇਣਾ। ਆਉਂਦੇ ਹੀ ਉਹਨਾਂ ਦੇ ਫੋਨ ਲਾ ਵੀ ਦਿੱਤਾ, ਉਹਨਾਂ ਨੂੰ ਭਖਾ ਵੀ ਦਿੱਤਾ ਕਿਤੇ। ਔਂਤਰੇ ਆਉਂਦੇ ਜੋਕਾਂ ਵਾਂਗੂ ਦਿਵਾਲੇ ਹੋ ਗਏ ਆ। ਲਹੂ ਪੀ ਲਿਆ ਨਾ ਖੱਤਿਆਂ ਨੇ ਕਿਤੇ ਮੇਰਾ।
ਹਾਂ, ਆ ਗਈ ਹੈ ਜਨਾਨੀ ਇਹ?
ਤੂੰ ਬਾਜ਼ ਨਹੀਂ ਆਉਣਾ ਆਪਣੇ ਕੰਮਾਂ ਤੋਂ। ਘਰ ਦੇ ਵਿੱਚ ਸਾਰੀ ਬੇਇੱਜ਼ਤੀ ਮੇਰੀ ਤੂੰ ਕਰਾਉਣ ਡਈ ਆ, ਠੀਕ ਆ? ਹੈਂ? ਸਾਰੇ ਟੱਬਰ 'ਚ ਮੇਰੀ ਬੇਇੱਜ਼ਤੀ ਹੋਣ ਡਈ ਆ।
ਆ ਮਾਂ ਤੇਰੀ ਏਸੇ ਘਰ ਨੂੰ ਬੈਠੀ ਆ, ਉਹਨੇ ਤੰਦੂਰ ਤਪਿਆ ਹੀ ਰਹਿੰਦਾ ਵਾ ਤੇ ਭਖਾ ਕੇ ਤੈਨੂੰ ਘੱਲਤਾ, ਦਿਨ ਆਉਂਦੇ ਹੀ ਪੰਪ ਦੇਤਾ। ਹਾਏ ਹਾਏ, ਤੁਹਾਡੇ ਸਾਰੇ ਟੱਬਰ ਦਾ ਇਹੋ ਹਾਲ ਹੋ ਗਿਆ।
ਨਹੀਂ, ਆਹ ਕੀ ਗੱਲ ਹੋਈ ਭਲਾ, ਪੰਪ ਦੇਤਾ?
ਨਹੀਂ, ਕੀ ਮੈਂ ਕਿਹਾ ਸੀ ਕੁੜੀ ਨੂੰ?
ਨਾ।
ਇੱਥੇ ਬਹੋ, ਬਹੋ ਦੱਸਾਂ, ਇੱਥੇ ਬਹੋ। ਮੈਂ ਕੁੜੀ ਨੂੰ ਕੀ ਕਹਿਤਾ? ਹੈਂ? ਕੁੜੀ ਨੂੰ ਤਾਂ ਮੈਂ ਮਾੜਾ ਜਿਹਾ ਚੱਲ ਇਹੀ ਰਾਜੀ ਬਾਜੀ ਚੱਲਣ ਡਈ ਤੇ ਮੈਂ ਕਿਹਾ ਕੁੜੀ ਦਾ, ਮੈਂ ਕਿਹਾ ਅੱਜ ਕੱਲ ਗਰਕ ਜਣੀ ਦੁਨੀਆ ਇਦਾਂ ਦੀ ਆ, ਪਤਾ ਨਹੀਂ ਕੁੜੀ ਨੂੰ ਕਿਹੜੇ ਫੋਨ, ਕੁੜੀ ਦੇ ਫੋਨ ਤੇ ਕਿਸੇ ਕੰਜਰ ਨੇ।
ਜਦੋਂ ਮੈਂ ਕਿਹਾ ਮੈਂ ਜਾਣਾ ਤੇ ਮੈਨੂੰ ਜਾਣ ਨਹੀਂ।
ਤੇ ਮੈਂ ਮਾੜਾ ਕਰ ਆਈ ਆ?
ਹਾਂ?
ਹਾਂ, ਮੈਂ ਕੀ ਕਰ ਆਈ ਆ?
ਹਾਂ? ਭਰਾ ਮੇਰੇ ਨਾਲ ਔਖਾ ਹੋ ਗਿਆ।
ਤੇ ਉਹ ਤੇ ਓਦਾਂ ਔਖੇ, ਉਹਨੂੰ ਤੇ ਉਹ ਬਿਮਾਰੀ ਪਈ ਰਹਿੰਦੀ ਸਾਰੇ ਟੱਬਰ ਨੂੰ। ਪਤਾ ਨਹੀਂ ਕਾਹਦੀਆਂ ਖਾਈਆਂ ਚੜ੍ਹੀਆਂ ਇਹਨਾਂ ਨੂੰ।
ਤੈਨੂੰ ਨਹੀਂ ਬਿਮਾਰੀ ਪੈਂਦੀ, ਉਹਨੂੰ ਪੈਂਦੀ ਆ ਨਾ। ਭਰਾ ਵਾ ਮੇਰਾ, ਠੀਕ ਆ?
ਹਾਂ, ਸਾਰੀ ਉਮਰ ਮੇਰਾ ਭਰਾ, ਬਸ ਆਹੋ ਕੰਮ ਨਾ ਕਰਨੋਂ ਹਟੀ।
ਹਾਂ?
ਮੈਂ ਮਾੜੀ ਚੰਗੀ, ਤੇਰੀ ਭੈਣ ਨੇ ਵੱਧ ਚੜ੍ਹਾ ਕੇ ਫੋਨ ਕਰਕੇ ਗੱਲਾਂ, ਅਜੇ ਮੈਂ ਘਰ ਨਹੀਂ ਪਹੁੰਚੀ ਤੇ ਆਉਂਦਿਆਂ ਨੂੰ ਲੜਾਈ ਭਖੀ ਕਿਤੇ।
ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਕੁੜੀ ਨੂੰ ਮਾੜੀ ਚੰਗੀ ਕਹੀ, ਤੇਰੀਆਂ ਮੈਂ ਫੰਡੀਆਂ ਘੁਮਾਣੀਆਂ ਤੇ ਤੇਰੀ ਮਾਂ ਦੇ ਗਾੜੀ ਲਾ ਲੈਣਾ ਮੈਂ, ਉੱਥੇ ਰਹੀਂ, ਠੀਕ ਆ?
ਲੈ, ਚਿੜੀਆਂ ਨੂੰ ਵੀ ਜ਼ੁਕਾਮ ਹੋ ਗਿਆ ਵਾ, ਇਹਨੂੰ ਵੀ ਦਬਕੇ ਮਾਰਨ ਦਾ ਪਤਾ ਲੱਗ ਗਿਆ। ਆਹੋ, ਉਹਨਾਂ ਨਾਲ ਵੇਖ ਵੇਖ ਸਿੱਖ ਗਿਆ ਵਾ।
ਸੋਹਣੀ, ਸਰਾਣਾ ਨੀ ਲੈਣਾ?
ਲੈਣਾ ਵਾ, ਉਹ ਟੈਚੀ ਚ ਪਾ ਲਾਂਗੇ ਨਾ।
ਉਹ ਹੋ ਗਈ ਪੈਕਿੰਗ?
ਹਾਂਜੀ, ਬਾਕੀ ਤਾਂ ਪੈਕ ਕਰ ਲਿਆ ਵਾ ਤੇ ਆਹ ਇੰਨਾ ਕੁ ਰਹਿ ਗਿਆ, ਮੈਂ ਕਿਹਾ ਬੈਗ ਚ ਪਾ ਲੈਨੀ।
ਇਹ ਪੁੱਤ ਹੈਂਡ ਬੈਗ ਵਿੱਚ ਪਾ ਲਾ ਜੋ ਨਾ ਡੇਲੀ ਯੂਜ਼ ਦਾ ਸਮਾਨ ਆ। ਹਾਂਜੀ। ਕੋਈ ਖਾਣ ਪੀਣ ਦਾ, ਕੋਈ ਨਮਕੀਨ ਬਿਸਕੁਟ ਰਸਤੇ ਵਿੱਚ ਜ਼ਰੂਰਤ ਪੈ ਜਾਂਦੀ ਨਾ, ਪਾਣੀ ਵਾਲੀ ਬੋਤਲ, ਸਾਰਾ ਕੁਝ ਕੁੜੀ ਨੂੰ ਤਿਆਰ ਵਧੀਆ ਕਰਕੇ ਭੇਜੀਂ, ਜਿੱਦਾਂ ਨਹੀਂ।
ਹਾਂ, ਹਾਂ।
ਅੱਛਾ, ਜਿਹੜੇ ਕਿ ਇਹਨੂੰ ਬੜੀ ਜਲਦੀ ਇਹਨੂੰ ਕੋਲਡ ਜਿਹਾ ਹੋ ਜਾਂਦਾ, ਦਵਾਈ ਵੀ ਲੈ ਲਈ।
ਹਾਂਜੀ, ਆਹ ਵੇਖੋ।
ਹਾਂ।
ਪੱਤਾ ਲੈ ਲਿਆ ਵਾ।
ਆ ਪਾ ਲਾ ਆਪਣੇ ਹੱਥੀਂ।
ਆਹੋ,
ਤੈਨੂੰ ਪਤਾ ਹੋਊ ਕਿੱਥੇ ਕਿੱਥੇ ਪਾਇਆ।
ਇਹਦੇ ਵਿੱਚ ਹੀ ਆ ਬਾਕੀ ਸਮਾਨ ਸਾਰਾ।
ਮੇਰੀ ਗੱਲ ਸੁਣ ਸੋਹਣੀ, ਪਹਿਲੀ ਵਾਰ ਤੂੰ ਘਰੋਂ ਬਾਹਰ ਚੱਲੀ ਆਂ, ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ। ਨਾਲੇ ਮੇਰੀ ਗੱਲ ਸੁਣ ਪੁੱਤ, ਐਂ ਸਿੱਧੀ ਨੀਤ ਨਾਲ ਜਾਣਾ ਤੇ ਸਿੱਧੀ ਨੀਤ ਨਾਲ ਉੱਥੇ ਰਹਿਣਾ। ਤੈਨੂੰ ਪਤਾ ਵਾ ਨਾ, ਘਰ ਦੇ ਵਿੱਚ ਮਾੜੀ ਜਿਹੀ ਗੱਲ ਹੋਈ ਤੇ ਇਹ ਗੱਲ ਤੋਂ ਕਿੰਨਾ ਹੰਗਾਮਾ ਹੋਣ ਡਿਆ ਵਾ। ਰੱਬ ਨਾ ਕਰੇ ਕਿ ਤੇਰੀ ਜ਼ਿੰਦਗੀ 'ਚ ਕੋਈ ਵੀ ਇਦਾਂ ਦੀ ਗੱਲ ਹੋਵੇ ਤਾਂ ਸਾਨੂੰ ਕਿਸੇ ਦਾ ਸਾਹਮਣਾ ਕਰਨਾ ਪਵੇ। ਆਪਣੇ ਪਿਓ ਚਾਚੇ ਦੀ ਹਮੇਸ਼ਾ ਇੱਜ਼ਤ ਹੀ ਬਣਾਉਣੀ ਆ, ਜਿੱਦਾਂ ਮਰਜ਼ੀ ਵੀ ਆ। ਗੌਰਵ ਤੇਰਾ ਭਰਾ ਵਾ, ਕਿਤੇ ਨਾ ਕਿਤੇ ਉਹਦੀ ਬਾਹਰ ਤੂੰ ਭੈਣ ਹੀ ਵੱਜਣਾ ਵਾ, ਠੀਕ ਆ? ਤੇ ਮੇਰੀ ਗੱਲ ਸੁਣ, ਨਾਸ਼ਤਾ ਕਰ ਲਾ, ਪਰੌਂਠੇ ਬਣਾਤੇ ਆ ਮੈਂ।
ਹਾਂਜੀ।
ਖਾ ਲਾ ਇੱਕ ਅੱਧਾ, ਫਿਰ ਰਸਤੇ 'ਚ ਭੁੱਖ ਨਾ ਲੱਗੂਗੀ।
ਹਾਂਜੀ।